ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਕੁਲਵਿੰਦਰ ਖੋਖਰ। ਅੱਜ ਦੀ ਇਸ ਵੀਡੀਓ ਰਾਹੀਂ ਅਗੇਤੀ ਭਿੰਡੀ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਵੀ ਕਿਸਾਨ ਭਰਾ ਅਗੇਤੀ ਭਿੰਡੀ ਲਾਉਣਾ ਚਾਹੁੰਦੇ ਨੇ ਜਾਂ ਜਿਹੜੇ ਲਾ ਚੁੱਕੇ ਨੇ, ਤਾਂ ਲਿਫਾਫੇ ਥੱਲੇ ਜਿਹੜੀ ਇਸ ਸਮੇਂ ਅਗੇਤੀ ਭਿੰਡੀ ਲੱਗ ਰਹੀ ਹੈ, ਤਾਂ ਉਹਦੇ ਵਿੱਚ ਦੋ ਤਿੰਨ ਕੁ ਬਿਮਾਰੀਆਂ ਨੇ ਜਿਹੜੀਆਂ ਮੇਨ ਹੁੰਦੀਆਂ ਨੇ। ਸਭ ਤੋਂ ਪਹਿਲਾਂ ਤਾਂ ਡੈਂਪਿੰਗ ਆਫ ਆ ਜਾਂਦੀ ਹੈ। ਡੈਂਪਿੰਗ ਆਫ ਦੇ ਵਿੱਚ ਕੀ ਹੁੰਦਾ ਕਿ ਦੋ ਤਿੰਨ ਕੁ ਫੰਗਸਾਂ ਨੇ ਜਿਹੜੀਆਂ ਉਹ ਇਹਨੂੰ ਭਿੰਡੀ ਨੂੰ ਪ੍ਰਭਾਵਿਤ ਕਰਦੀਆਂ ਨੇ। ਜਦੋਂ ਭਿੰਡੀ ਜਿਹੜੀ ਆ ਢੰਗੂਰ ਮਾਰਨੀ ਸਟਾਰਟ ਕਰਦੀ ਹੈ, 2 ਤੋਂ ਲੈ ਕੇ 4 ਕੁ ਪੱਤਿਆਂ ਤੇ ਜਿਹੜੀ ਹੈ ਸਾਡੀ ਭਿੰਡੀ ਆ ਜਾਂਦੀ ਹੈ, ਤਾਂ ਫਿਜ਼ੋਰੀਅਮ ਨਾਮੀ ਜਿਹੜੀ ਉੱਲੀ ਹੁੰਦੀ ਹੈ, ਇਹਨੂੰ ਜਿਹੜਾ ਇਹਦਾ ਕਰਾਊਨ ਏਰੀਆ ਹੁੰਦਾ, ਕਰਾਊਨ ਏਰੀਆ ਭਾਵ ਕਿ 2 ਸੂਤ ਮਿੱਟੀ ਤੋਂ ਹੇਠਾਂ, 2 ਸੂਤ ਜਿਹੜਾ ਹੈਗਾ ਮਿੱਟੀ ਤੋਂ ਉੱਪਰ, ਤਾਂ ਇਹ ਬੂਟੇ ਨੂੰ ਪ੍ਰਭਾਵਿਤ ਕਰਦੀ ਹੈ ਭਿੰਡੀ ਦੇ ਨੂੰ। ਤੇ ਫਿਜ਼ੋਰੀਅਮ ਔਰ ਪੀਥੀਅਮ ਨਾਮ ਦੀ ਜਿਹੜੀ ਉੱਲੀ ਹੁੰਦੀ ਹੈ, ਇਹ ਲਗਭਗ ਬੂਟੇ ਨੂੰ ਖਤਮ ਕਰ ਦਿੰਦੀਆਂ ਨੇ, ਤਾਂ ਇਹ ਡੈਂਪਿੰਗ ਆਫ ਦੇ ਵਿੱਚ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਜੇਕਰ ਗੱਲ ਕਰੀਏ ਰੈਜਕਟੋਨੀਆ ਨਾਂ ਦੀ ਉੱਲੀ ਦੀ, ਤਾਂ ਇਹਦੇ ਵਿੱਚ ਕੀ ਹੁੰਦਾ ਕਿ ਬੂਟਾ ਜਿਹੜਾ ਹੈਗਾ ਥੋੜਾ ਬਹੁਤਾ ਪ੍ਰਭਾਵਿਤ ਹੁੰਦਾ। ਜੇਕਰ ਤੁਸੀਂ ਸਪਰੇਅ ਕਰਦੇ ਹੋ ਤਾਂ ਬੂਟਾ ਦੁਬਾਰੇ ਜਿਹੜਾ ਹੈਗਾ ਗਰੋ ਕਰ ਆਉਂਦਾ। ਔਰ ਉਸ ਤੋਂ ਬਾਅਦ ਦੇ ਵਿੱਚ ਨਿਮਾਟੋਡ ਦੀ ਜਿਹੜੀ ਹੈ ਸਮੱਸਿਆ ਆਉਂਦੀ ਹੈ ਭਿੰਡੀ ਦੇ ਵਿੱਚ। ਨਿਮਾਟੋਡ ਦੇ ਵਿੱਚ ਕੀ ਹੁੰਦਾ ਕਿ ਇਹਦੇ ਛੋਟੇ-ਛੋਟੇ ਪੈਰਾਸਾਈਟ ਹੁੰਦੇ ਨੇ, ਜਿਹੜੇ ਪਰਜੀਵੀ ਹੁੰਦੇ ਨੇ, ਉਹ ਭਿੰਡੀ ਦੀਆਂ ਜੜ੍ਹਾਂ ਦੇ ਵਿੱਚ ਵੜ ਕੇ ਜਿਹੜਾ ਹੈਗਾ ਉਹ ਜਿੰਨਾ ਨਿਊਟ੍ਰੀਸ਼ਨ ਥੱਲੋਂ ਲੈਂਦੀ ਹੈ ਜਾਂ ਉੱਪਰੋਂ ਜਿਹੜਾ ਹੈਗਾ ਭਿੰਡੀ ਲੈਂਦੀ ਹੈ, ਤਾਂ ਉਹਨੂੰ ਪ੍ਰਭਾਵਿਤ ਕਰਦੇ ਨੇ ਇਹ, ਜਿਹਦੇ ਕਰਕੇ ਮਟੁੰਨ ਜਿਹੜਾ ਹੈਗਾ ਬੂਟਾ ਬਣ ਕੇ ਉੱਥੇ ਹੀ ਖੜਾ ਰਹਿੰਦਾ। ਤਾਂ ਇਹ ਦੋ ਜਿਹੜੀਆਂ ਬਿਮਾਰੀਆਂ ਨੇ, ਡੈਂਪਿੰਗ ਆਫ ਔਰ ਉਸ ਤੋਂ ਬਾਅਦ ਦੇ ਵਿੱਚ ਨਿਮਾਟੋਡ ਹੈ, ਇਹ ਦੋਨੇ ਬਿਮਾਰੀਆਂ ਜਿਹੜੀਆਂ ਨੇ ਇਸ ਸਮੇਂ ਜਿਹੜੀ ਹੈ ਭਿੰਡੀ ਨੂੰ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ। ਇਹਨਾਂ ਦਾ ਜਿਹੜਾ ਤੁਸੀਂ ਇਲਾਜ ਹੈ, ਇਲਾਜ ਤੁਸੀਂ ਪਹਿਲਾਂ ਹੀ ਕਰ ਸਕਦੇ ਹੋ। ਜਦੋਂ ਤੁਸੀਂ ਬਿਜਾਈ ਦੇ ਟਾਈਮ ਜਦੋਂ ਵੱਟਾਂ ਪਾਉਂਦੇ ਆਪਾਂ, ਬੇਸਲ ਡੋਜ਼ ਦੇ ਵਿੱਚ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਦੇਣੀਆਂ ਨੇ। ਸਭ ਤੋਂ ਪਹਿਲਾਂ ਤਾਂ ਹੈਗਾ ਟ੍ਰਾਈਕੋਡਰਮਾ ਐਸਪੈਰਲਮ। ਇਹ ਇੱਕ ਮਿੱਤਰ ਉੱਲੀ ਹੈਗੀ ਆ, ਜਿਹੜੀਆਂ ਜਿੰਨੀਆਂ ਹਾਨੀਕਾਰਕ ਫੰਗਸਾਂ ਨੇ ਜਿਹੜੀਆਂ ਉਹਨਾਂ ਨੂੰ ਖਾਂਦੀ ਆ। ਇਹ ਤੁਸੀਂ 2 ਤੋਂ ਲੈ ਕੇ 3 ਕਿਲੋ ਜਿਹੜਾ ਐਗਨੋਰ ਦੇ ਨਾਮ ਤੇ PAU Ludhiana ਵੱਲੋਂ IPL biological company ਨੂੰ ਇੱਕ ਫੰਗਸ ਦਿੱਤੀ ਗਈ ਆ, ਤਾਂ ਐਗਨੋਰ ਦੇ ਨਾਮ ਤੇ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜੂਗੀ, 2 ਤੋਂ ਲੈ ਕੇ 3 ਕਿਲੋ ਇਹ। ਫਿਰ ਉਸ ਤੋਂ ਬਾਅਦ ਦੇ ਵਿੱਚ ਸੁਡੋਮੋਨਾਸ ਫਲੋਰੋਸੈਂਸ, ਇਹ ਵੀ ਤੁਸੀਂ 2 ਤੋਂ ਲੈ ਕੇ 3 ਕਿਲੋ ਜਿਹੜਾ ਹੈਗਾ ਲੈ ਸਕਦੇ ਹੋ। ਇਹ ਵੀ IPL biological ਦਾ ਜਿਹੜਾ ਤੁਹਾਨੂੰ ਫਸਲ ਰਕਸ਼ਕ ਦੇ ਨਾਮ ਤੇ ਮਿਲ ਜੂਗਾ। ਤੇ ਨਿਮਾਟੋਡ ਵਾਸਤੇ ਜਿਹੜਾ ਤੁਸੀਂ ਫੰਗਸ, ਮਿੱਤਰ ਫੰਗਸ ਹੈ ਜਿਹੜੀ, ਉਹ ਲੈ ਸਕਦੇ ਹੋ। ਉਹ ਹੈਗੀ ਹੈ ਵਰਟੀਸੀਲੀਅਮ ਕਲਾਮਾਈਡੋਸਪੋਰੀਅਮ ਨਾਂ ਦੀ ਫੰਗਸ ਹੈ। ਇਹ ਵੀ ਤੁਸੀਂ 2 ਤੋਂ ਲੈ ਕੇ 3 ਕਿਲੋ ਜਿਹੜੀ ਇਹਦੀ ਮਾਤਰਾ ਬੇਸਲ ਡੋਜ਼ ਦੇ ਵਿੱਚ ਜਦੋਂ ਤੁਸੀਂ ਵੱਟਾਂ ਨੇ ਜਿਹੜੀਆਂ ਪਾਉਣੀਆਂ ਨੇ, ਉਦੋਂ ਪਹਿਲਾਂ ਵਹਾਈ ਦੇ ਟਾਈਮ ਹੀ ਮੂਹਰੇ ਛਿੱਟਾ ਦੇ ਦਿਓ। ਜਿਸ ਤਰ੍ਹਾਂ ਜਿਹੜੀਆਂ ਵੀ ਖਾਦਾਂ ਅਸੀਂ ਆਮ ਨਾਰਮਲ ਪਾਉਂਦੇ ਆ, ਉਹਨਾਂ ਖਾਦਾਂ ਦੇ ਨਾਲ ਹੀ ਇਹਨਾਂ ਤਿੰਨਾਂ ਚੀਜ਼ਾਂ ਦਾ ਜਿਹੜਾ ਹੈਗਾ ਤੁਸੀਂ ਛਿੱਟਾ ਦੇ ਦਿਓ। ਉਮੀਦ ਕਰਦਾ ਇੰਨੀ ਕੁ ਜਾਣਕਾਰੀ ਹੈ ਜਿਹੜੀ ਚੰਗੀ ਲੱਗੀ ਹੋਊਗੀ। ਧੰਨਵਾਦ।